ਆਪਣੇ ਲੋਕਾਂ ਦੇ ਵਿੱਚ ਸਬਰ ਨਹੀਂ ਹੈ, ਉਹ ਆਪਣੇ ਇੱਕ ਤਰੀਕੇ ਨਾਲ ਨਹੀਂ ਚੱਲ ਰਹੇ ਹੈਗੇ ਵੀ ਇੱਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਨਿਕਲ ਗਏ ਆਪਣੇ ਸਫ਼ਰ ਤੇ, ਤੇ New day New Route ਤੇ ਤੇ ਅੱਜ ਤੁਹਾਨੂੰ ਇੱਕ ਨਵੇਂ ਰੂਟ ਤੇ ਲੈ ਕੇ ਚੱਲਦੇ ਆਂ। ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਜਿਹੜੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਤੁਹਾਨੂੰ ਲੈ ਕੇ ਜਾ ਰਹੇ ਆਂ ਇੱਕ ਨਵੇਂ ਰੂਟ ਤੇ। ਤੁਸੀਂ ਪਿੱਛੇ ਦੇਖ ਹੀ ਸਕਦੇ ਹੋ, ਕਾਫੀ ਪਾਰਸਲ ਪਏ ਨੇ। ਤੇ ਇਹ ਪਾਰਸਲ ਦੀ ਜੋ ਵੀ ਹੈ ਹਿਸਟਰੀ ਹੈ, ਤੁਹਾਨੂੰ ਮੈਂ ਅੱਗੇ ਅੱਗੇ ਦੱਸੂਗਾ। ਤੁਸੀਂ ਬਲੌਗ ਨਾਲ ਬਣੇ ਰਹੋ। ਰੂਟ ਕਾਫੀ ਲੰਬਾ ਹੋਣ ਵਾਲਾ ਤੇ ਤੁਹਾਨੂੰ ਆਪਾਂ ਕਾਫੀ ਘੱਟੋ ਘੱਟ ਚਾਰ ਤੋਂ ਪੰਜ ਸ਼ਹਿਰਾਂ ਤੇ ਜਾਣਾ ਆਪਾਂ ਨੇ। ਤੇ ਮੇਨ ਆਪਣਾ ਹੈਗਾ ਇੱਧਰ ਆਪਣਾ ਅੰਮ੍ਰਿਤਸਰ ਵੱਲ, ਅੰਮ੍ਰਿਤਸਰ ਜਾਣਾ ਆਪਾਂ ਮੇਨ ਤਾਂ। ਤੇ ਬਾਕੀ ਵੀ ਜੋ ਜੋ ਜਿੱਥੇ ਜਿੱਥੇ ਜਾਂਦੇ ਆ, ਤੁਹਾਨੂੰ ਸਾਰੇ ਅੱਜ ਲੈ ਕੇ ਚੱਲਾਂਗੇ। ਆ ਜਾਓ ਫਿਰ। ਚਲੋ। ਤੁਸੀਂ ਟਾਈਮ ਚੈੱਕ ਕਰੋ, ਇੱਕ ਵੱਜਣੇ ਵਾਲਾ ਤਕਰੀਬਨ। ਯਾਰ ਦਿੱਕਤ ਦਿੱਕਤ ਸਿਰਫ ਇਹ ਆ, ਜੋ ਅੰਮ੍ਰਿਤਸਰ ਵਾਲਾ ਪਾਰਸਲ ਆ ਨਾ, ਉਹ ਚਾਰ ਵਜੇ ਤੱਕ ਪਹੁੰਚਾਉਣਾ, ਕਿਉਂਕਿ ਜਿਨ੍ਹਾਂ ਦਾ ਪਾਰਸਲ ਆ ਉਹਨਾਂ ਦੀ ਨਾ ਫਲਾਈਟ ਆ ਏਅਰਪੋਰਟ ਤੋਂ। ਤੇ ਯਾਰ ਦੋਸਤੋ, ਟਾਈਮ ਹੈ ਉਹਦਾ, ਮੈਨੂੰ ਰਸਤਾ ਹੈਗਾ ਚਾਰ ਸਾਢੇ ਚਾਰ ਘੰਟੇ ਦਾ ਰਸਤਾ, ਤੇ ਉਸ ਤੋਂ ਬਾਅਦ ਟੋਲ ਟੈਕਸ ਵਗੈਰਾ ਦਾ ਕਿਤੇ ਜਾਮ ਵੀ ਲੱਗ ਸਕਦਾ। ਤੇ ਤੁਹਾਨੂੰ ਚੈੱਕ ਕਰਵਾ ਰਹੇ ਆ ਪਾਰਸਲ ਵੀ ਆਪਾਂ ਕੀ ਲੈ ਕੇ ਜਾ ਰਹੇ ਆ। ਇਹ ਆ ਦੇਖੋ, ਰੱਖੜੀ ਵਗੈਰਾ, ਡਰਾਈ ਫਰੂਟ ਨੇ ਤੇ ਚਾਕਲੇਟ ਵਗੈਰਾ ਗਾਇਸ। ਤੇ ਇਹ ਹੈਗਾ ਦੂਜਾ ਪਾਰਸਲ, ਇਹ ਉਹਦੇ ਨਾਲੋਂ ਛੋਟਾ ਏ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਰੱਖੜੀ ਆ। ਤੇ ਪਲੀਜ਼ ਤੁਸੀਂ ਕਦੇ ਵੀ ਇੱਕ ਨਾ ਚੱਲਦੀ ਗੱਡੀ 'ਚ ਇਦਾਂ ਦਾ ਕੋਈ ਟਰਾਈ ਨਾ ਕਰਿਓ। ਤੇ ਮੈਂ ਸਿਰਫ ਇੱਕ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਉਹ ਕਰ ਰਿਹਾ ਜੀ ਗਾਇਸ। ਤੇ ਆਪਾਂ ਪਹੁੰਚ ਗਏ ਲੁਧਿਆਣਾ। ਲੁਧਿਆਣਾ ਤੋਂ ਬਾਅਦ ਫਿਲੌਰ, ਫਗਵਾੜਾ, ਜਲੰਧਰ, ਜਲੰਧਰ ਤੋਂ ਬਿਆਸ ਤੇ ਅੰਮ੍ਰਿਤਸਰ। ਮੇਨ ਆਪਣਾ ਅੰਮ੍ਰਿਤਸਰ ਦਾ ਹੀ ਆ, ਕਿਉਂਕਿ ਉਹਨਾਂ ਦੀ ਨਾ ਫਲਾਈਟ ਆ ਯਾਰ। ਬਾਕੀਆਂ ਨੂੰ ਤਾਂ ਆਪਾਂ ਥੋੜਾ ਲੇਟ ਵੀ ਫੜਾ ਸਕਦੇ ਆ ਨਾ ਪਾਰਸਲ ਉਹਨਾਂ ਦੇ, ਕਿਉਂਕਿ ਉਹ ਘਰੇ ਹੀ ਨੇ। ਤੇ ਜਿਹੜਾ ਅੰਮ੍ਰਿਤਸਰ ਵਾਲਾ ਨਾ, ਉਹਨਾਂ ਦਾ ਥੋੜਾ ਜਿਹਾ ਦਿੱਕਤ ਆ, ਉਹਨਾਂ ਦਾ ਫਲਾਈਟ ਆ ਉਹਨਾਂ ਦੀ। ਦੇਖੋ ਟਾਈਮ ਨਾਲ ਪਹੁੰਚਿਆ ਜਾਂਦਾ ਤੇ ਨਹੀਂ ਗਾਲਾਂ ਬਹੁਤ ਪੈਣਗੀਆਂ। ਪਹਿਲੇ ਟੋਲ ਟੈਕਸ ਤੇ ਪਹੁੰਚ ਚੁੱਕੇ ਆ। ਬਸ ਇੱਥੇ ਟਾਈਮ ਨਾ ਲੱਗੇ ਤੇ ਮਿੰਟ ਦੇ ਵਿੱਚ ਚੱਲ ਜੀਏ, ਲੰਘ ਜੀਏ ਉਰੋਂ। ਚੱਕੋ ਵੀ ਚੱਕੋ ਵੀ ਚੱਕੋ ਡੰਡਾ ਆ। Thank you. ਦਰਿਆ ਪਾਰ ਕਰ ਰਹੇ ਆ, ਕਾਫੀ ਪਾਣੀ ਆਇਆ ਪਿਆ ਹੁਣ ਤਾਂ, ਮੀਂਹ ਮੂੰਹ ਆਏ ਪਏ ਨਾ। ਹਿਮਾਚਲ 'ਚ ਤਾਂ ਕਾਫੀ ਚੱਲ ਰਿਹਾ। ਤੁਹਾਨੂੰ ਦਰਿਆ ਸ਼ਾਇਦ ਦਿਖਦਾ ਹੋਊਗਾ। ਇੱਕ ਨਾ ਯਾਰ ਆ ਆ ਜਿਹੜੇ ਨਾ ਲੋਕ ਲਿਫਾਫੇ ਵਗੈਰਾ ਬੰਨ੍ਹਦੇ ਨੇ ਨਾ, ਕਿੰਨੀ ਮੂਰਖਤਾ ਵਾਲੀ ਗੱਲ ਆ ਨਾ। ਦੇਖੋ ਯਾਰ, ਇੰਨਾ ਸਾਫ ਸੁਥਰਾ ਪਾਣੀ ਆ ਨਾ ਯਾਰ, ਕਿਉਂ ਖਰਾਬ ਕਰਦੇ ਲੋਕ ਕਮਲਿਆਂ ਵਾਂਗ ਨਾ। ਉਹਨਾਂ ਵਿੱਚ ਕੂੜਾ ਕੂੜਾ ਮਤਲਬ ਫੋਟੋਆਂ ਵਗੈਰਾ ਸੁੱਟੀ ਜਾਂਦੇ ਨੇ ਜਲ ਪ੍ਰਵਾਹ ਦੇ ਨਾਮ ਤੇ। ਵੈਸੇ ਕਰਨਾ ਤਾਂ ਨਹੀਂ ਚਾਹੀਦਾ ਹੈਗਾ ਯਾਰ ਵੀ ਇਹ ਚੀਜ਼ਾਂ।
ਇਹ ਪਾ- ਇਹ ਪਾਰਸਲ ਉਹਨਾਂ ਲਈ ਆ ਜਿਹਨੇ ਜਿਹੜੇ ਭੈਣਾਂ ਦੇ ਭਰਾ ਨਾ ਮਤਲਬ ਫੋਰਨ ਕੰਟਰੀ 'ਚ ਰਹਿੰਦੇ ਨੇ, ਰੱਖੜੀ ਦੇ ਟਾਈਮ ਤੇ ਨਹੀਂ ਆ ਸਕਦੇ ਹਨਾ, ਤੇ ਭੈਣ ਆਪਣੇ ਵੱਲੋਂ ਇੱਕ ਪਾਰਸਲ ਦੇ ਜ਼ਰੀਏ ਪਿਆਰ ਭੇਜਦੇ ਆ ਆਪਣੇ ਭਾਈ ਨੂੰ। ਤੇ ਤੁਸੀਂ ਵੀ ਮੰਗਵਾ ਸਕਦੇ ਹੋ ਹਨਾ, ਅਹ ਤੁਸੀਂ ਅਲੱਗ-ਅਲੱਗ ਅਹ, ਉਹ ਡੱਬੇ ਨੇ, ਤੁਸੀਂ ਅਹ, ਜਿਹੜੇ ਆਪਣੇ ਬਜਟ ਦੇ ਹਿਸਾਬ ਨਾਲ ਤੁਸੀਂ ਮੰਗਵਾ ਸਕਦੇ ਹੋ, ਅਹ, ਵਧੀਆ ਤੋਂ ਵਧੀਆ ਰੱਖੜੀ ਮੰਗਵਾ ਸਕਦੇ ਹੋ। ਤੇ ਤੁਸੀਂ ਟਰਾਈ ਕਰਿਓ, ਜਿਹੜੀਆਂ ਭੈਣਾਂ ਆਪਣੇ ਭਰਾ ਨੂੰ ਪਿਆਰ ਕਰਦੀਆਂ ਨੇ ਤਾਂ ਪਲੀਜ਼ ਵਿਜ਼ਿਟ ਕਰਿਓ ਤੇ ਦ- ਦੱਸਿਓ ਸਾਨੂੰ ਵੀ ਆਰਡਰ ਵਗੈਰਾ ਸਾਨੂੰ ਦਿਓ ਤੇ ਅਸੀਂ ਤੁਹਾਡੇ ਘਰ ਤੱਕ ਪਹੁੰਚਾ ਕੇ ਜਾਵਾਂਗੇ। ਆਲ ਇੰਡੀਆ ਡਿਲੀਵਰੀ ਅਵੇਲੇਬਲ ਆ। ਤੇ ਉਹ ਯਾਰ ਵਿਚਾਰਾ ਸਕੂਟਰੀ ਤੋਂ ਗਿਰ ਗਿਆ ਵਿਚਾਰਾ ਯਾਰ। ਆਪਣੇ ਜਾ ਰਹੇ ਨੇ ਦੇਸ਼ ਦੇ ਹੀਰੋ ਆਪਣੇ ਮਿਲਟਰੀ ਵਾਲੇ ਬਾਈ।
ਸਾਰੇ ਦਿਲ ਵਾਲੇ ਲੋਕ ਚਲੋ ਦਮ ਹੁਣ ਖੋਲ ਦਿਲ ਦਿਲ ਨਾਲ ਲਈਏ ਵੇ ਵਟਾ। ਬਿਨ ਤੇਰੇ ਚੰਨ ਖਾਬ ਸੁਣੇ ਲੱਗਦੇ, ਕੱਲੇ ਕੱਲੇ ਬਿਨ ਤੇਰੇ ਜੀਣਾ ਭੁੱਲੇ ਲੱਗਦੇ। ਨੀਂਦਾਂ ਮੇਰੀਆਂ ਤੂੰ ਖੋਣ ਲੱਗ ਪਿਆ, ਹੁਣ ਸੁਪਨੇ ਦਿਖਾਉਣ ਲੱਗ ਪਏ। ਇੱਕ ਦੋ ਦਿਲ ਵਿੱਚ ਅਰਮਾਨ ਜਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ ਵੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਹਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ। ਤੇ ਦੋਸਤੋ, ਆਪਾਂ ਪਹੁੰਚ ਗਏ ਜਲੰਧਰ, ਜਲੰਧਰ ਪਾਰ ਕਰ ਰਹੇ ਆ। ਤੇ ਜਿਨ੍ਹਾਂ ਦਾ ਪਾਰਸਲ ਤੇ ਅੰਮ੍ਰਿਤਸਰ ਵਾਲਾ, ਉਹਨਾਂ ਦਾ ਫੋਨ ਵੀ ਆ ਗਿਆ ਤੇ ਉਹਨਾਂ ਨੇ ਮਤਲਬ ਬਹੁਤ ਵਧੀਆ ਤਰੀਕੇ ਅਹ ਵਧੀਆ ਤਰੀਕੇ ਨਾਲ ਗੱਲ ਕਰੀ ਤੇ ਕਹਿੰਦੇ ਵੀ ਰਿਕੁਐਸਟ ਹੈ ਵੀ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਪਹੁੰਚਾ ਦਿਓ, ਸਾਡੀ ਫਲਾਈਟ ਆ ਹਨਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਯਾਰ, ਇਹੋ ਜਿਹੇ ਬੰਦਿਆਂ ਦਾ ਨਾ ਵੀ ਦਿਲ ਤੋੜਨ ਦਾ ਜੀ ਵੀ ਨਹੀਂ ਕਰਦਾ ਹਨਾ, ਵੀ ਅਹ, ਵੀ ਸੋ- ਸੋਚਦਾ ਵੀ ਇਹਨਾਂ ਨੂੰ ਅਹ, ਦੇ ਦਈਏ ਨਾ ਪਾਰਸਲ ਟਾਈਮ ਸਿਰ, ਵੀ ਯਾਰ ਵੀ ਮਿਸ ਨਾ ਹੋਵੇ। ਚਲੋ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਪੂਰਾ ਪੂਰਾ ਵਲੌਗ ਦੇਖਿਓ, ਸਕਿਪ ਨਾ ਕਰਿਓ। ਅੱਗੇ ਤੁਹਾਨੂੰ ਦਿਖਾਉਂਦੇ ਆ। ਆਪਾਂ ਬਿਆਸ ਪਹੁੰਚ ਗਏ ਤੇ ਬਿਆਸ ਪਹੁੰਚ ਕੇ ਥੋੜਾ ਜਿਹਾ ਪੰਜ ਦਸ ਮਿੰਟ ਦਾ ਬ੍ਰੇਕ ਲੈਂਦੇ ਆ। ਆ ਬਾਈ ਨਾ ਬਹੁਤ ਵਧੀਆ ਚਾਹ ਅ, ਬਣਾਉਂਦਾ ਤੇ ਕਾਫੀ, ਤੇ ਇੱਕ ਇੱਕ ਗਲਾਸ ਕਾਫੀ ਪੀਂਦੇ ਆ, ਫਿਰ ਚੱਲਦੇ ਆ ਅੱਗੇ। ਥੋੜੀ ਰੈਸਟ ਮਿਲ ਜੂਗੀ, ਲੈ ਜਾਣਾ ਯਾਰ। ਉਹ ਆ ਬ- ਬਿਆਸ ਦਾ ਟੋਲ ਟੈਕਸ, ਤੇ ਟੋਲ ਟੈਕਸ ਪਾਰ ਕਰਕੇ ਬਾਈ ਇਹ ਬਣਾਉਂਦੇ ਨੇ ਉਰੇ, ਤੇ ਇਹਨਾਂ ਨੇ ਨਾਮ ਰੱਖਿਆ ਹੈ ਪੀਜ਼ਾ ਪੀਜ਼ਾ ਟਰੋਲੀ ਹਨਾ। ਬਹੁਤ ਵਧੀਆ ਕਨਸੈਪਟ ਦਾ ਤਿਆਰ ਕਰਿਆ, ਟਰੈਕਟਰ ਦੇ ਵਿੱਚ ਟਰੋਲੀ ਪਾਈ ਵੀ ਹੈ, ਸਾਰਾ ਕੁਝ ਮਿਲਦਾ। ਤੇ ਤੁਹਾਨੂੰ ਇਹਨਾਂ ਦਾ ਮੈਨਿਊ ਵੀ ਦਿਖਾ ਦਿੰਨੇ ਆ ਸਾਰਾ ਕੁਝ ਤੁਹਾਨੂੰ। ਇਹ ਆ ਮੈਨਿਊ ਇਹਦਾ, ਮਤਲਬ ਪੀਜ਼ਾ ਪੂਜ਼ਾ ਲੈ ਕੇ ਸੈਂਡਵਿਚ, ਪਨੀਰ, ਬਰਗਰ, ਰੈਪ, ਸਾਰਾ ਕੁਝ ਮਿਲਦਾ। ਇੰਨੇ ਲੰਬੇ ਸਫ਼ਰ ਤੋਂ ਬਾਅਦ ਨਾ ਦਸ ਮਿੰਟ ਦਾ ਬ੍ਰੇਕ ਤਾਂ ਲੈਣਾ ਚਾਹੀਦਾ, ਨਾਲ ਤਾਂ ਗੱਡੀ ਨੂੰ ਆਰਾਮ ਮਿਲ ਜਾਂਦਾ ਨਾ, ਟਾਇਰਾਂ ਨੂੰ, ਕੋਈ ਗਰਮੀ ਦਾ ਟਾਈਮ ਆ ਨਾ, ਤੇ ਥੋੜੇ ਮੋਟੇ ਆ ਨਾ ਆਪਾਂ ਵੀ ਕਾਫੀ ਦੇ ਕੱਪ ਜਿਹਾ ਪੀ ਲੈਂਦੇ ਆ, ਥੋੜ੍ਹਾ ਜਿਹਾ ਬੰਦਾ ਫਰੈਸ਼ ਹੋ ਜਾਂਦਾ ਨਾ। ਦੋਸਤੋ, ਆਪਾਂ ਕਰਾ ਲਈ ਸੀ ਕਾਫੀ ਕੱਪ ਤੇ ਫਿਰ ਜਾਂਦੇ ਜਾਂਦੇ ਹੀ ਪੀ ਰਹੇ ਆ ਹਨਾ। ਤੈਨੂੰ ਦੱਸਿਆ ਤੇ ਨਾ ਟਾਈਮ ਦੀ ਟਾਈਮ ਦੀ ਦਿੱਕਤ ਆ ਯਾਰ, ਤੇ ਤਿੰਨ ਤਾਂ ਵੱਜੇ ਗਏ, ਫਿਲਹਾਲ ਘੰਟਾ ਰਹਿ ਗਿਆ। ਇਹੋ ਜਿਹੀ ਜ਼ਿੰਦਗੀ ਆ ਦੇਖੋ ਬਈ, ਕਾਫੀ ਮੈਨੂੰ ਜਾਂਦੇ ਜਾਂਦੇ ਪੀਣੀ ਪੈ ਰਹੀ ਆ ਕਿਉਂਕਿ ਟਾਈਮ ਦੀ ਤੁਹਾਨੂੰ ਦੱਸਿਆ ਟਾਈਮ ਦੀ ਸ਼ਾਰਟੇਜ ਆ ਨਾ, ਤੇ ਤੇ ਟਾਈਮ ਪੂਰਾ ਪੂਰਾ ਅਹ ਤਕਰੀਬਨ ਤਿੰਨ ਵੱਜ ਗਏ ਤੇ ਚ- ਘੰਟਾ ਰਹਿ ਗਿਆ ਤੇ ਹਜੇ ਵੀ ਆਪਣਾ ਘੰਟਾ ਡੇਢ ਘੰਟਾ ਰਸਤਾ ਪਿਆ, ਚੱਲਦੇ ਆ ਖਿੱਚ ਕੇ ਜੇ। ਬਸ ਇਹੀ ਜ਼ਿੰਦਗੀ ਆ, ਕਦੇ ਮਿਲ ਕੇ ਬੈਠਾਂਗੇ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਬੱਕਰਾਂ ਦੀ, ਕੀ ਜੂਨ ਹੈ ਬੱਕਰਾਂ ਦੀ। ਤਾੜੀਆਂ।
ਕਾਫੀ ਪੀ ਕੇ ਹੋ ਗਏ ਫੁੱਲ ਫਰੈਸ਼, ਗਲਾਸ ਗਲੂਸ ਧੋ ਕੇ ਰੱਖਦਾ ਸਾਈਡ ਤੇ। ਹੁਣ ਬਣਾਉਂਦੇ ਆ ਰੌਕਟ ਇਹਦਾ। ਹੁਣ ਤਾਂ ਸਿੱਧਾ ਜਾਵਾਂ ਬਸ ਉੱਡਦੇ, ਹੁਣ ਨਹੀਂ ਰੁਕਣਾ ਕਿਤੇ। ਜਾਣਾ ਮੋਰ ਘੋੜੀ ਤੇ ਸਵਾਰ ਹੋ ਗਿਆ ਬਸ ਸਮਝ ਲਓ ਹੁਣ ਤਾਂ।
क्यों बे उजड़े चमन, सुनाता किसको है?
ਉਹਨਾਂ ਨੇ ਚਾਰ ਵਜੇ ਦਾ ਕਿਹਾ ਸੀ, ਤਿੰਨ ਅਠਾਈ ਹੋ ਗਏ ਤੇ ਹਜੇ ਵੀ ਕਾਫੀ ਟਾਈਮ ਲੱਗੂਗਾ ਤੇ ਉੱਪਰ ਦੀ ਹੋ ਗਈ ਬਾਰਿਸ਼ ਸਟਾਰਟ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਅੱਜ ਆਪਾਂ ਪਾਰਸਲ ਟਾਈਮ ਤੇ ਪਹੁੰਚਾ ਸਕਾਂਗੇ ਜਾਂ ਨਹੀਂ। ਨਹੀਂ, ਆਹ ਦੇਖੋ ਲੱਗ ਗਿਆ ਮੇਲਾ ਮੀਂਹ ਕਰਕੇ। ਲੈ ਵੀ ਦੋਸਤੋ, ਤੁਹਾਨੂੰ ਸਾਰੇ ਬਲੌਗ ਦਾ ਬੈਸਟ ਵਿਊ ਦਿਖਾਉਣ ਲੱਗਿਆ। ਦੇਖੋ ਕਿੰਨਾ ਹੀ ਵਧੀਆ ਲੱਗ ਰਿਹਾ। ਸ਼੍ਰੀ ਗੁਰੂ ਰਾਮਦਾਸ ਜੀ ਨੇ ਇੰਨਾ ਵਧੀਆ welcome ਕਰਿਆ, ਇੰਨਾ ਠੰਡਾ ਮੌਸਮ ਦੇ ਵਿੱਚ। ਆਹ ਕਿਆ ਵਿਊ ਤੁਸੀਂ ਚੈੱਕ ਕਰੋ ਯਾਰ, ਕਮੈਂਟਾਂ ਵਿੱਚ ਜਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਟਾਈਮ ਨਾਲ ਪਹੁੰਚ ਗਏ। ਉਹਨਾਂ ਦਾ ਹੁਣ ਫੋਨ ਆਇਆ ਸੀ ਤੇ ਉਹ ਘਰੋਂ ਤੁਰ ਪਏ ਨੇ ਗੱਡੀ ਦੇ ਵਿੱਚ। ਉਹ ਕਹਿੰਦੇ ਵੀ ਅਸੀਂ ਰੋਡ ਤੇ ਪਿਕ ਕਰਦੇ ਆਂ ਤੇ ਸਿਰਫ ਦੋ ਮਿੰਟ ਦੇ ਪਹੁੰਚਣ ਵਾਲੇ ਨੇ। ਸ਼੍ਰੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਆਪਾਂ ਟਾਈਮ ਤੇ ਪਹੁੰਚ ਗਏ, ਟਾਈਮ ਤੇ ਪਾਰਸਲ ਪਹੁੰਚਾਤਾ, ਬਹੁਤ ਵਧੀਆ ਲੱਗ ਰਿਹਾ। ਤੇ ਹਨਾ ਮਤਲਬ ਅੱਗੇ ਦੇ ਵੀ ਕਸਟਮਰ ਯਾਰ ਫਿਰ ਹੱਸ ਕੇ ਆਉਂਦਾ ਹਨਾ। ਤੇ ਤੁਹਾਡਾ ਵੀ ਧੰਨਵਾਦ ਜਿਹੜੇ ਤੁਸੀਂ ਬਲੌਗ ਦੇਖ ਰਹੇ ਹੋ ਤੇ ਜਿਨ੍ਹਾਂ ਨੇ ਵੀ ਸਬਸਕ੍ਰਾਈਬ ਕਰਿਆ ਤਾਂ ਦਿਲੋਂ ਧੰਨਵਾਦ ਕਰਦਾ ਤੁਹਾਡਾ। ਤੇ ਕੋਸ਼ਿਸ਼ ਕਰਿਓ ਤੁਸੀਂ ਵੀਡੀਓ ਅੱਗੇ ਸ਼ੇਅਰ ਕਰ ਦਿਓ ਆਪਣੇ ਹੋਰ ਵੀ ਫਰੈਂਡਾਂ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਬਣੇ ਰਹੋ ਬਲੌਗ ਦੇ ਨਾਲ। ਹਜੇ ਆਪਾਂ ਕਾਫੀ ਥਾਂ ਜਾਣਾ ਤੇ ਹਜੇ ਕਾਫੀ ਪਾਰਸਲ ਪੈਣਾ। ਹਜੇ ਇੱਕ ਪਾਰਸਲ ਦਿੱਤਾ ਸਿਰਫ ਅੰਮ੍ਰਿਤਸਰ ਵਾਲਾ ਤੇ ਬਾਕੀ ਵੀ ਤੁਹਾਨੂੰ ਦੱਸ ਦੇਣਾ ਵੀ ਕਿੱਥੇ ਕਿੱਥੇ ਦੇਣਾ ਪਾਰਸਲ। ਜੁੜੇ ਰਹੋ। ਦੇਖੋ ਯਾਰ, ਜਿਹਨਾਂ ਨੇ ਕੰਮ ਕਰਨਾ ਮੀਂਹ 'ਚ ਵੀ ਲੱਗੇ ਪਏ ਨੇ, ਜਿਹਨੇ ਨਹੀਂ ਕਰਨਾ ਤਾਂ ਉਹਦੇ ਵਾਸਤੇ ਤਾਂ ਬਹਾਨੇ ਵਾਧੂ ਨੇ। ਜਿਵੇਂ ਕਿ ਮੈਨੂੰ ਹੀ ਲਾ ਲਓ, ਮੈਂ ਕਿੰਨਾ ਕੰਮ ਕਰਦਾ।
Oh my God, come on baby.
Himachal ਵਾਲਾ ਕੰਮ ਹੋ ਗਿਆ ਇਹਦਾ, ਪਾਣੀ ਆਲੇ ਦੁਆਲੇ ਖੜੇ ਹੋ ਗਿਆ, ਗੱਡੀਆਂ ਸਾਰੀਆਂ ਡੁੱਬ ਗਈਆਂ। ਆਪਣਾ ਦੂਜਾ ਪਾਰਸਲ ਆ ਜਲੰਧਰ ਦਾ, ਜੋ ਕਿ ਆਪਣੇ ਰਸਤੇ 'ਚ ਆਊਗਾ ਆਪਾਂ, ਕਿਉਂਕਿ ਇਹ ਜ਼ਰੂਰੀ ਨਹੀਂ, ਇਹ ਦੱਸਿਆ ਸੀ ਨਾ ਫਲਾਈਟ ਦੀ। ਹੁਣ ਆਪਣੇ ਖੁੱਲਾ ਟਾਈਮ ਆ, ਆਪਾਂ ਨੂੰ ਜਦ ਮਰਜ਼ੀ ਉਹਨਾਂ ਦੇ ਸਕਦੇ ਆ, ਮਤਲਬ ਰਾਤ ਵੀ ਹੋ ਜਾਏ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਤੇ ਉਹ ਤੋਂ ਬਾਅਦ ਦੋ ਪਾਰਸਲ ਹੋਰ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਯਾਰ ਦੇਖੋ ਯਾਰ, ਛੋਟੀ ਜਿਹੀ ਬੱਚੀ ਯਾਰ ਮੀਂਹ ਦੇ ਵਿੱਚ ਯਾਰ, ਮੈਨੂੰ ਆਪਣੇ ਬਾਬੂ ਦੀ ਯਾਦ ਆ ਗਈ ਯਾਰ। ਦੇਖਿਓ ਵਿਚਾਰੀ ਮਾਂ ਨੇ ਨਾ ਕਿਵੇਂ ਢਕਿਆ ਪਿਆ ਯਾਰ। ਮੈਂ ਕਹਿੰਦਾ ਜਲਦੀ ਜਲਦੀ ਰੱਬਾ ਮੀਂਹ ਹਟ ਜਾਵੇ। ਤੇ ਆਪਾਂ ਆ ਗਏ ਗੋਲਡਨ ਗੇਟ ਕੋਲ ਤੇ ਹਨਾ ਆਪਾਂ ਜਾ ਰਹੇ ਹਾਂ। ਤੇ ਯਾਰ ਦੇਖੋ ਨਾ ਯਾਰ ਵੀ ਜਿਹੜਾ ਹਨਾ ਸ਼੍ਰੀ ਗੁਰੂ ਰਾਮਦਾਸ ਜੀ ਧਰਤੀ ਤੇ ਆਏ ਹਨਾ, ਵੀ ਆਪਾਂ ਨਾ ਦਰਬਾਰ ਸਾਹਿਬ ਮੱਥਾ ਨੀ ਟੇਕ ਸਕੇ, ਤੁਹਾਨੂੰ ਤਾਂ ਪਤਾ ਹੀ ਹੈ ਨਾ ਉਹਦਾ ਟਾਈਮ ਦਾ। ਤੇ ਯਾਰ ਧਰਤੀ ਨੂੰ ਨਮਸਕਾਰ ਵੀ ਨਹੀਂ ਕਰ ਸਕੇ ਮੀਂਹ ਕਰਕੇ। ਗੱਡੀ ਸਾਈਡ ਤੇ ਲਾ ਕੇ ਧਰਤੀ ਨੂੰ ਕਰਦੇ ਆ ਨਮਸਕਾਰ ਤੇ ਬਾਬਾ ਜੀ ਤੋਂ ਮੰਗਦੇ ਆ ਮਾਫੀ ਵੀ ਬਾਬਾ ਜੀ ਅਗਲੀ ਵਾਰ ਬੁਲਾਉਣ ਤਾਂ ਮੱਥਾ ਟੇਕਾਂਗੇ ਜ਼ਰੂਰ। ਆਪਣੇ ਲੋਕਾਂ ਦੇ ਵਿੱਚ ਸਬਰ ਨਹੀਂ ਹੈ, ਉਹ ਆਪਣੇ ਇੱਕ ਤਰੀਕੇ ਨਾਲ ਨਹੀਂ ਚੱਲ ਰਹੇ ਹੈਗੇ ਵੀ ਇੱਕ ਲਾਈਨ ਤੇ ਚੱਲੀਏ, ਕੋਈ ਇੱਧਰ ਵੜੀ ਯਾਰ, ਕੋਈ ਇੱਧਰ ਨਿਕਲਣਾ ਵਾ ਨਾ ਬਸ।
क्या बात है सर, क्या बात है सर, क्या बात, ये बात है।
ਰੈਡੀ ਹੋ ਗਿਆ ਦੂਜਾ ਪਾਰਸਲ। ਇਹਨੇ ਜਾਣਾ, ਇਹਨੂੰ ਕਿੱਥੇ ਜਾਣਾ? ਹੈਲੋ ਆੜੀ, ਕਿੱਥੇ ਜਾਣਾ? ਜਲੰਧਰ। ਐ ਦੇਖੋ ਕਹਿੰਦਾ ਜਲੰਧਰ ਜਾਣਾ। ਹੁਣ ਚੱਲਿਆ ਜਲੰਧਰ ਇਹ ਦੂਜਾ ਪਾਰਸਲ। ਚੱਕੋ ਡੰਡਾ ਜਿਹਾ ਛੋਟੂ, ਚੱਕਤਾ।
ਇਹ ਪਾਰਸਲ ਕਹਿੰਦਾ ਮੈਂ ਜਲੰਧਰ ਜਾਣਾ, ਤੇ ਇਹਨੂੰ ਆਪਣੀ ਇਹਨੂੰ ਵੀ ਆਪਣੀ ਥਾਂ ਤੇ ਪਹੁੰਚਾਉਂਦੇ ਆ। ਇਸ ਤੇ ਆਪਾਂ ਵਾਪਸ ਆ ਗਏ ਜਲੰਧਰ, ਤੇ ਬਾਈ ਜੀ ਦਾ ਜਾਣ ਦਾ ਟਾਈਮ ਆ ਗਿਆ। ਬਾਏ। ਚਲੋ ਤੁਹਾਡਾ ਆ ਗਿਆ, ਤੁਹਾਡਾ ਸਟਾਪ ਆ ਗਿਆ। ਇਹਨਾਂ ਦਾ ਆ ਗਿਆ ਸਟਾਪ ਹੁਣ ਦੂਜੇ ਪਾਰਸਲ ਦਾ, ਤੇ ਇਹ ਵੀ ਫੜਾਉਂਦੇ ਆ। ਤੇ ਜਲੰਧਰ ਵਾਲਾ ਪਾਰਸਲ ਹੋ ਗਿਆ ਡਨ, ਤੇ ਹੁਣ ਰਹਿ ਗਿਆ ਇੱਕ ਇਹ, ਇੱਕ ਪਿੱਛੇ ਪਿਆ ਫਲੋਰ, ਇਹ ਰਹਿ ਗਏ ਦੋ ਫਲੋਰ ਦੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਲੋਰ। ਚਲੋ। ਚਲੋ। ਕਵਰ ਸਾਰੇ ਸੇਮ ਹੀ ਨੇ, ਪਾਰਸਲ ਅਲੱਗ ਅਲੱਗ ਨੇ। ਤੁਸੀਂ ਐ ਨਾ ਕਿਹੋ ਕਿਤੇ ਇੱਕ ਪਾਰਸਲ ਘਮਾਈ ਜਾਂਦਾ ਵੀ ਵੀਡੀਓ ਬਣਾਉਣ ਦੇ ਚੱਕਰ 'ਚ ਹੈ। ਉਹ ਜੀ ਮਿੱਤਰੋ, ਪਹੁੰਚ ਗਏ ਫਲੋਰ। ਹਾਂਜੀ, ਰੈਡੀ ਹੋ ਜਾਣ ਨੂੰ ਫਿਰ ਦੋਨੇ ਜਾਣੇ। ਫਲੋਰ ਨਾ ਦੋ ਪਾਰਸਲ ਸੀ ਤੇ ਦੋਨੋਂ ਰੈਡੀ ਨੇ, ਇਹ ਵੀ ਆਪਾਂ ਹੁਣ ਫੜਾਉਂਦੇ ਆ। ਇਹ ਤੋਂ ਬਾਅਦ ਆਪਾਂ ਜਾਣਾ ਬਹੁਤ ਅਲੱਗ ਸਾਈਡ ਤੇ। ਫਲੋਰ ਤੋਂ ਬਾਅਦ ਜਾਣਾ ਆਪਾਂ ਜਗਰਾਉਂ ਮੋਗਾ ਰੋਡ ਤੇ। ਦੇਖੋ ਬਾਈ ਕੀ ਬਣਦਾ। ਇਹਨਾਂ ਨੂੰ ਕਰੋ ਬਾਏ ਬਾਏ। ਚਲੋ ਚਲੋ, ਹੈ ਖੇਡੋ ਜਾ ਕੇ, ਚਲੋ। ਤਾਂ ਕੰਮ ਹੋਈ ਕਰਤਾ, ਖਾਦੀ ਪੀਤੀ ਚ ਕੰਮ ਜਾ ਹੋ ਗਿਆ ਹੋਣਾ। ਇੱਥੇ ਇਕੱਠ ਕਰਿਆ, ਰੋਜ਼ ਕੁਛ ਨਾ ਕੁਛ ਹੋਈ ਜਾਂਦਾ ਉਰੇ ਤਾਂ। ਹਾਂਜੀ, ਤੇ ਆਪਾਂ ਫ- ਫਲੋਰ ਵਾਲਾ ਪਾਰਸਲ ਦੇਣਾ ਸੀ, ਤੇ ਯਾਰ ਉਹ ਤੋਂ ਬਾਅਦ ਨਾ ਲੋਕਾਂ ਦੀ ਗਲਤ ਗੱਲ ਆ ਯਾਰ, ਇੱਕ ਫਲੋਰ ਦਾ ਜਿਹੜਾ ਦੂਜਾ ਪਾਰਸਲ ਸੀ ਉਹ ਸਹੀ ਨਹੀਂਗਾ, ਐਡਰੈਸ ਉਹਨਾਂ ਗਲਤ ਦਿੱਤਾ। ਉਹ ਹੈ ਐਡਰੈਸ ਸੀ ਅ, ਗੁਰਾਇਆਂ ਦਾ, ਅ, ਜਿੱਧਰੋਂ ਆਪਾਂ ਆਏ ਆ ਆਪਾਂ ਉਧਰੋਂ ਜਲੰਧਰ ਵੱਲ ਤੋਂ। ਹੁਣ ਦੁਬਾਰਾ ਯਾਰ ਵਾਪਸ ਯਾਰ ਆ ਵੀ ਪਿੰਡ ਦਾ ਰਸਤਾ ਯਾਰ, ਸੁੰਨਾ ਰਸਤਾ ਨਾ ਵੀ ਯਾਰ, ਪਤਾ ਨਹੀਂ ਨਾ ਕੀ ਸਿਸਟਮ ਆ ਲੋਕਾਂ ਦਾ, ਸਹੀ ਐਡਰੈਸ ਦੇਣਾ ਚਾਹੀਦਾ। ਤੇ ਰਸਤਾ ਚੈੱਕ ਕਰੋ, ਇੱਕਦਮ ਸੁੰਨਾ ਯਾਰ, ਸਾਰਾ ਕੰਮ ਸਿਸਟਮ ਹਿੱਲ ਜਾਣਾ ਸੀ। ਆਪਾਂ ਜਗਰਾਉਂ ਜਾਣਾ ਯਾਰ, ਕਮ ਸੇ ਕਮ ਰਾਤ ਦੇ ਮੈਨੂੰ ਲੱਗਦਾ ਬਾਰਾਂ ਇੱਕ ਦੋ ਵੱਜ ਜਾਣਗੇ। ਆਹ ਪਿੰਡ ਆ ਯਾਰ, ਪਤਾ ਨਹੀਂ ਕੀ ਨਾਮ ਹੈ ਪਿੰਡ ਦਾ ਯਾਰ। ਇੱਥੇ ਪਾਰਸਲ ਦੇਣ ਆਇਆ ਜਿਹੜਾ ਕਹਿੰਦੇ ਸੀ ਨਾ ਬਾਈ, ਕਹਿੰਦੇ ਫਲੋਰ ਬਣਾਉਣਾ। ਦੇਖ ਲਓ ਯਾਰ ਕਿੱਥੇ ਆ ਨਾ ਯਾਰ। ਯਾਰ ਲੋਕਾਂ ਨੂੰ ਵੈਸੇ ਸੱਚ ਬੋਲਣਾ ਚਾਹੀਦਾ ਯਾਰ, ਝੂਠ ਬੋਲਣ ਦਾ ਫਾਇਦਾ ਨਹੀਂ ਹੈ ਨਾ। ਘੱਟੋ ਘੱਟ ਯਾਰ ਪੈਂਤੀ ਪੈਂਤੀ ਮਤਲਬ ਸੱਤਰ ਕਿਲੋਮੀਟਰ ਐਕਸਟਰਾ ਪੈ ਗਿਆ। ਹਾਂਜੀ ਦੋਸਤੋ, ਤੇ ਆਪਾਂ ਜਾ ਰਹੇ ਹਾਂ ਵਾਪਸ ਤੇ ਲੁਧਿਆਣੇ ਪਹੁੰਚਣ ਵਾਲੇ ਆ। ਸਾਰਾ ਸਿਸਟਮ ਖਰਾਬ ਹੋ ਗਿਆ ਯਾਰ, ਸਿਰਫ ਇੱਕ ਗਲਤ ਐਡਰੈਸ ਕਰਕੇ। ਤੁਸੀਂ ਦੇਖ ਸਕਦੇ ਹੋ ਪਿੱਛੇ ਪਾਰਸਲ ਹਜੇ ਰਹਿ ਗਏ ਆਪਣੇ, ਅੱਜ ਪਾਰਸਲ ਪੂਰੇ ਨਹੀਂ ਹੋ ਸਕੇ, ਆਪਾਂ ਜਾਣਾ ਸੀ ਕਿਤੇ ਹੋਰ ਵੀ। ਤੇ ਯਾਰ ਅਹ, ਤੁਹਾਨੂੰ ਵੀ ਜਿਹੜਾ ਬੇਨਤੀ ਹੈ, ਅਗਰ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਕਿਸੇ ਨੂੰ ਕੋਈ ਵੀ ਐਡਰੈਸ ਦੱਸਦੇ ਹੋ ਤਾਂ ਸਹੀ ਦੱਸੋ ਯਾਰ, ਹਨਾ, ਮੈਨੂੰ ਪ੍ਰੋਪਰ ਐਡਰੈਸ ਦੱਸੋ ਵੀ ਅਹ, ਬੰਦੇ ਨੂੰ ਦਿੱਕਤ ਨਾ ਆਵੇ। ਸਿਰਫ ਇੱਕ ਗਲਤ ਐਡਰੈਸ ਕਰਕੇ ਦੇਖੋ ਤੁਸੀਂ, ਦੋ ਤਿੰਨ ਪਾਰਸਲ ਰਹਿ ਗਏ। ਹੁਣ ਇਹ ਕੱਲ ਤੇ ਗੱਲ ਬਾਕੀ, ਹੁਣ ਕੱਲ ਦਾ ਦਿਨ ਫੇਰ ਹੋਊਗਾ ਤੇ ਮਤਲਬ ਤੁਹਾਨੂੰ ਪਤਾ ਹੀ ਆ ਖਰਚਾ, ਹਨਾ। ਤੇ ਚਲੋ ਕੀ ਕਰ ਸਕਦੇ ਆ ਯਾਰ, ਅਹ ਮਤਲਬ ਚੱਲਦੇ ਆ ਐਵੇਂ ਮੇਨ ਹਾਈਵੇ ਤੇ ਆਵੇ, ਜਾ ਰਹੇ ਆ ਘਰ ਨੂੰ। ਤੁਸੀਂ ਜੁੜੇ ਰਹੋ ਬਲੌਗ ਦੇ ਨਾਲ, ਤੁਹਾਨੂੰ ਜਾ ਕੇ ਦੱਸਾਂਗੇ ਵੀ ਕਿੰਨੇ ਵਜੇ ਪਹੁੰਚਦੇ ਆ। ਹਾਂਜੀ ਦੋਸਤੋ, ਤੇ ਆਪਾਂ ਪਹੁੰਚ ਗਏ ਮਲੋਹ, ਤੇ ਪੰਦਰਾਂ ਵੀਹ ਮਿੰਟ ਦਾ ਰਸਤਾ ਰਹਿ ਗਿਆ ਆਪਣੇ ਪਾਸੋਂ ਦਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਨਹੀਂ ਵਧੀਆ ਲੱਗੀ ਤਾਂ ਕੋਈ ਗੱਲ ਨਹੀਂ, ਆਪਾਂ ਤੁਹਾਡੇ ਵਾਸਤੇ ਹੋਰ ਬਣਾ ਲਾਂਗੇ। ਤੇ ਬਲੌਗ ਦੀ ਕਰਨ ਲੱਗਾ ਐਂਡਿੰਗ, ਤੁਸੀਂ ਜੁੜੇ ਰਹੋ ਬਲੌਗ ਦੇ ਨਾਲ, ਅੱਗੇ ਸਾਰੇ ਬਲੌਗ ਦੇਖਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ।